ਅਕਾਲ ਤਖ਼ਤ ਸਾਹਿਬ ਨੀਲਾ ਨਿਸ਼ਾਨ ਨਹੀਂ ਝੁਲਾਇਆ ਜਾਂਦਾ, ਰਾਜ ਨਾ ਛਿੱਕੂ ਕਰਨ। ਕਿਸੇ ਦੇ ਨਿਸ਼ਾਨ ਥੱਲੇ ਤੁਸੀਂ ਬਹਿ ਕੇ ਆਖੋ ਸੁੱਖ ਦਾ ਸਾਹ ਲੈ ਲਓਗੇ, ਨਹੀਂ ਲੈ ਸਕਦੇ। ਕੰਵਰ ਜੀ ਵੇਖੋ, ਮੈਂ ਤੁਹਾਡੇ ਕੋਲ ਬੈਠਾ।
ਨਿਸ਼ਾਨ ਆਪਣਾ ਨਹੀਂ?
ਨਿਸ਼ਾਨ ਆਪਣਾ। ਨੀਲਾ ਨਿਸ਼ਾਨ ਚਾਹੀਦਾ, ਜਿਹੜਾ ਨਿਹੰਗ ਸਿੰਘਾਂ ਵਾਲਾ ਨੀਲਾ ਨਿਸ਼ਾਨ।
ਕੇਸਰੀ ਤੋਂ ਹੁਣ ਬਸੰਤੀ ਕੀਤਾ ਹੀ ਆ।
ਭਾਈ ਵੇਖੋ, ਉਹ ਤੇ ਉਹਨਾਂ ਦਾ ਦਿਲ ਕਰੂਗਾ ਭਲਕੇ ਉਹ ਭਾਵੇਂ ਭਗਵਾਂ ਵੀ ਚੜ੍ਹਾ ਲੈਣ, ਉਹਨਾਂ ਦੀ ਮਰਜ਼ੀ ਆ ਨਾ, ਉਹਨਾਂ ਦੀ ਮਰਜ਼ੀ ਆ, ਭਾਵੇਂ ਲਾਲ ਚੜ੍ਹਾ ਦੇਣ। ਜੋ ਸਰਕਾਰ ਤੈਅ ਕਰਦੀ ਏ, ਸ਼੍ਰੋਮਣੀ ਕਮੇਟੀ ਉਹ ਕਰਦੀ ਪਈ ਆ। ਜੇ ਵਾਕਿਆ ਸ਼੍ਰੋਮਣੀ ਕਮੇਟੀ ਆਜ਼ਾਦ ਆ, ਸ਼੍ਰੋਮਣੀ ਕਮੇਟੀ ਕਿਸੇ ਸਰਕਾਰ ਅਧੀਨ ਨਹੀਂ ਕੰਮ ਕਰਦੀ, ਫਿਰ ਨੀਲਾ ਨਿਸ਼ਾਨ ਝੁਲਾਵੇ। ਪੰਥ ਦਾ ਤੇ ਨੀਲਾ ਨਿਸ਼ਾਨ ਹੀ ਆ ਨਾ। ਤੁਸੀਂ ਵੀ ਬੱਚੇ ਜਦੋਂ ਛੋਟੀ ਉਮਰ ਦੇ ਵਿੱਚ ਵੇਖਿਆ ਹੀ ਆ, ਤੁਸੀਂ ਗੁਰੂ ਘਰਾਂ ਜਦੋਂ ਜਾਂਦੇ ਸੀ, ਨਿਸ਼ਾਨ ਉੱਥੇ ਕਿਹੜੇ ਝੂਲਦੇ ਸੀ? ਨੀਲੇ ਝੂਲਦੇ ਸੀ ਨਾ। ਉਹ ਹੌਲੀ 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 ਕਰਕੇ ਜਿਹਦੀ ਮੈਂ ਦੀ ਜੰਗ ਲੱਗੀ, ਪਿੰਡਾਂ ਵਾਲਿਆਂ ਨੇ ਆਪਣੇ ਕੇਸਰੀ ਕਰ ਲਏ। ਉਹ ਕਹਿੰਦੇ ਜੀ ਨੀਲੇ ਨਿਸ਼ਾਨ ਲਾਵਾਂਗੇ, ਨਿਹੰਗ ਸਿੰਘਾਂ ਨੇ ਕਬਜ਼ਾ ਕਰ ਲੈਣਾ। ਉਹ ਹੌਲੀ ਹੌਲੀ ਉਹਨਾਂ ਨੂੰ ਮੱਦਬੁੱਧੀ ਬੰਦਿਆਂ ਨੂੰ ਇਹ ਨਹੀਂ ਪਤਾ ਲੱਗਾ ਵੀ ਅਸੀਂ ਆਪਣਾ ਰਾਜ ਜਿਹੜਾ ਹੌਲੀ ਹੌਲੀ ਕਰਕੇ ਕਿਸੇ ਦੇ ਹੱਥਾਂ 'ਚ ਦੇ ਰਹੇ ਹਾਂ। ਅੱਜ ਅਕਾਲ ਤਖ਼ਤ ਸਾਹਿਬ ਤੇ ਜਿਹੜੇ ਬਸੰਤੀ ਨਿਸ਼ਾਨ ਝੂਲਣੇ, ਮੇਰੇ ਹਿਸਾਬ ਦੇ ਨਾਲ ਇਸ ਗੁਲਾਮੀ ਦੀ ਸਭ ਤੋਂ ਵੱਡੀ ਇੱਕ ਨਿਸ਼ਾਨੀ ਹੈ। ਸਾਨੂੰ ਜੇ ਅਸੀਂ ਆਜ਼ਾਦ ਹਾਂ ਤੇ ਨੀਲੇ ਨਿਸ਼ਾਨ ਝੁਲਾਓ, ਜੇ ਅਸੀਂ ਆਜ਼ਾਦ ਹਾਂ, ਮੁੜ ਤੋਂ ਸਾਰੀਆਂ ਜਥੇਬੰਦੀਆਂ ਜਿਹੜੀਆਂ ਵਾ ਨਾ, ਅਕਾਲ ਤਖ਼ਤ ਸਾਹਿਬ ਇਕੱਤਰ ਹੋਣ ਤੇ ਜਿਹੜੇ ਅਕਾਲ ਤਖ਼ਤ ਸਾਹਿਬ ਖੜ੍ਹੇ ਹੋ ਕੇ ਪੰਥ ਦੇ ਜਥੇਦਾਰ ਆ, ਜਥੇਬੰਦੀਆਂ ਦੇ ਜਥੇਦਾਰ ਸਾਰੇ ਇਕੱਤਰ ਹੋਣ ਅਕਾਲ ਤਖ਼ਤ ਸਾਹਿਬ ਤੋਂ, ਉਹ ਸਾਰੇ ਜਥੇਦਾਰ ਗੁਰਮਤਾ ਕਰਕੇ ਤੇ ਪੰਥ ਬੁੱਢੇ ਦਲ ਦਾ ਜਥੇਦਾਰ ਜਿਹੜਾ ਉਹ ਉੱਥੋਂ ਇੱਕ ਐਲਾਨ ਜਾਰੀ ਕਰੇ ਵੀ ਮੈਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਗੰਦ ਨਹੀਂ ਪੈਣ ਦੇਣਾ, ਭਾਵੇਂ ਡੰਡੋ ਡੰਡੀ ਆ ਜਾਓ ਤੇ ਭਾਵੇਂ ਡਾਂਗੋ ਡਾਂਗੀ ਆ ਜਾਓ ਤੇ ਭਾਵੇਂ ਜਿੱਧਰ ਦੀ ਆਉਣਾ ਆ ਜਾਓ। ਇੱਕ ਵਾਰੀ ਅਕਾਲ ਤਖ਼ਤ ਦਾ ਜਥੇਦਾਰ ਉੱਥੇ ਖੜ੍ਹ ਕੇ ਬਿਆਨ ਦੇ ਦੇਵੇ ਨਾ ਬੁੱਢੇ ਦਲ ਦਾ, ਤੇ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਸਿਰ ਤੇ ਲੱਗ ਜਾਣਗੇ ਸਿੰਘ, ਇੰਚ ਵੀ ਪਿੱਛੇ ਨਹੀਂ ਹਟਣਗੇ। ਇਦਾਂ ਦੇ ਬੈਠੇ ਆ। ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਕਰਨਾ ਹੋਵੇ ਨਾ, 24 ਘੰਟੇ ਬੜੀ ਦੂਰ ਆ, 2 ਘੰਟੇ ਬਹੁਤ ਆ। ਨਿਹੰਗ ਸਿੰਘਾਂ ਵਾਸਤੇ 2 ਘੰਟੇ ਬਹੁਤ ਜ਼ਿਆਦੇ ਆ। 2 ਘੰਟਿਆਂ ਦੇ ਵਿੱਚ ਨਾ ਤੁਹਾਨੂੰ ਉੱਥੇ ਖੋਖਾ ਲੱਭਣਾ, ਨਾ ਤੁਹਾਨੂੰ ਲੱਭਣਾ ਠੇਕਾ। ਸਿਰਫ ਮੈਂ ਤੁਹਾਨੂੰ ਦੱਸਾਂ, ਗਿਰਾਵਟ ਇੱਥੇ ਆਈ ਆ ਵੀ ਸਾਡੀ ਲੜਾਈ ਮੈਂ ਦੇ ਵਿੱਚ ਆ, ਮੈਂ ਵੱਡਾ, ਦੂਜਾ ਕਹਿੰਦਾ ਨਹੀਂ ਮੈਂ ਵੱਡਾ, ਤੂੰ ਮੇਰੇ ਮਗਰ ਚੱਲ, ਮੈਂ ਤੇਰੇ ਮਗਰ ਨਹੀਂ ਚੱਲ ਸਕਦਾ। ਆਹ ਕਮੀ ਨੇ ਸਾਡੇ ਪੰਜਾਬ ਦਾ ਬੇੜਾ ਗਰਕ ਕਰਨ ਤੇ ਦਿਨ ਰਾਤ ਜ਼ੋਰ ਲਾ ਦਿੱਤਾ।
ਕਈ ਨਿਹੰਗ ਸਿੰਘ ਤਾਂ ਤੁਸੀਂ ਕਹਿ ਰਹੇ ਹੋ, ਚਲੋ ਕਹਿਣਾ ਨਹੀਂ ਚਾਹੀਦਾ, ਉਹ ਰਤਨੀ ਕਹਿ ਕੇ ਉਹ ਸ਼ਰਾਬ ਵੀ ਛਕੀ ਜਾਂਦੇ।
ਬਾਈ ਵੇਖੋ,
ਬਹੁਤ ਘੱਟ ਨੇ, ਹੈਗੇ ਨੇ ਬਟ, ਤੇ ਉਹ ਕਹਿ ਵੀ ਦਿੰਦੇ ਆ ਵੀ ਮਨ੍ਹਾ ਕਿੱਥੇ ਐ, ਦੱਸ ਦਿਓ।
ਬਾਈ ਵੇ ਮਹਾਰਾਜ ਦਸਵੇਂ ਪਾਤਸ਼ਾਹ ਕਿਤੇ ਪੀਂਦੇ ਰਹੇ ਆ? ਦਸਵੇਂ ਪਾਤਸ਼ਾਹ ਨੇ ਕਿੱਥੇ ਲਿਖਿਆ, ਕਿਹੜੇ ਗ੍ਰੰਥ 'ਚ ਲਿਖਿਆ ਤੁਸੀਂ ਸ਼ਰਾਬ ਪੀਓ? ਵੇਖੋ ਜੀ, ਜਿਹੜਾ ਚਟੰਗਾ ਛਕਣਾ ਸੀ, ਇੱਕ ਮਰਿਆਦਾ ਸੀ। ਮੈਂ ਅੱਜ ਇਹ ਵੀ ਤੁਹਾਨੂੰ ਸਪਸ਼ਟ ਕਰ ਹੀ ਦੇਵਾਂ, ਚਟੰਗਾ ਛਕਣਾ ਚਾਹੀਦਾ, ਮੈਂ ਨਹੀਂ ਕਹਿੰਦਾ ਨਾ ਛਕੋ। ਚਟੰਗਾ ਝਟਕਣਾ ਚਾਹੀਦਾ, ਮੈਂ ਨਹੀਂ ਕਹਿੰਦਾ ਨਾ ਝਟਕੋ, ਲੇਕਿਨ ਉਹਦੀ ਕੋਈ ਮਰਿਆਦਾ ਆ। ਜਿਹੜਾ ਦਲਾਂ ਪੰਥਾਂ ਦੇ ਵਿੱਚ ਬਾਣੀ ਪੜ੍ਹ ਕੇ, ਜਦੋਂ ਕਿ ਆਪਾਂ ਬਾਣੀ ਪੜ੍ਹ ਕੇ, ਚੰਡੀ ਦੀ ਵਾਰ ਪੜ੍ਹ ਕੇ, ਅਰਦਾਸਾਂ ਸੋਧ ਕੇ ਚਟੰਗਾ ਝਟਕਿਆ ਜਾਂਦਾ, ਉਹ ਬਣ ਜਾਂਦਾ ਪ੍ਰਸਾਦ। ਜਿਹੜਾ ਦੁਕਾਨਾਂ ਤੇ ਚੱਲ ਜਾਂਦਾ, ਉਹ ਕੀ ਬਣ ਜਾਂਦਾ? ਮੀਟ।
ਹੁਣ ਮੈਂ ਉਹਨਾਂ ਨੂੰ ਜਿਹੜੇ ਆਂਡੇ ਤੋੜਦੇ ਫਿਰਦੇ, ਉਹਨਾਂ ਨੂੰ ਵੀ ਸਵਾਲ ਕਰਦਾ ਵੀ ਦਸਵੇਂ ਪਾਤਸ਼ਾਹ ਕਹਿੰਦੇ, "ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੂੰ ਨਿਵਾਸ।" ਆ ਜਿਹੜੇ ਮੇਰੇ ਸਾਲੇ ਚੀਕਾਂ ਜਿਹੀਆਂ ਮਾਰਦੇ ਫਿਰਦੇ ਆ ਵੀ ਅਸੀਂ ਮੀਟ ਖਾਣਾ, ਅਸੀਂ ਆਹ ਕਰਨਾ, ਖਾ ਲਓ, ਕੁੜੀ ਆਵੇ ਸਵਾਹ ਵੀ ਖਾ ਲਓ। ਉਹਨਾਂ ਲੋਕਾਂ ਨੂੰ ਸਵਾਲ ਆ ਵੀ ਦਸਵੇਂ ਪਾਤਸ਼ਾਹ ਕਹਿੰਦੇ, "ਖਾਲਸਾ ਮੇਰੋ ਰੂਪ ਹੈ ਖਾਸ", ਵੀ ਮੈਂ ਖਾਸ ਰੂਪ ਦੇ ਵਿੱਚ ਮੈਂ ਨਿਵਾਸ ਕਰਦਾ, ਖਾਲਸਾ ਮੈਂ ਹੂੰ ਕਰੂੰ ਨਿਵਾਸ। ਹੁਣ ਖਾਲਸੇ 'ਚ ਨਿਵਾਸ ਕਰਨ ਡਿਆ, ਉੱਥੇ ਆਂਡਿਆਂ ਦੇ ਨਾਲ ਕੜੇ ਤੋੜਨ ਡਿਆ, ਇਹਦਾ ਮਤਲਬ ਦਸਵੇਂ ਪਾਤਸ਼ਾਹ ਰੇਹੜੀਆਂ ਲਾਊਗਾ ਹੁਣ? ਦਸਵੇਂ ਪਾਤਸ਼ਾਹ ਹੁਣ ਦੁਕਾਨਾਂ ਤੇ ਮੀਟ ਵੇਚੂਗਾ? ਜਿਹੜਾ ਖਾਲਸਾ ਕਹਿੰਦਾ ਵੀ ਮੈਂ ਦੁਨੀਆ ਤੇ ਰਾਜ ਕੀਤਾ, ਜਿਹੜਾ ਖਾਲਸਾ ਰੋਜ਼ ਅਰਦਾਸ ਕਰਦਾ, "ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।" ਉਹ ਜਿਹੜਾ ਖਾਲਸਾ ਦੋ ਟਾਈਮ ਅਰਦਾਸ ਕਰਦਾ, ਕਹਿੰਦਾ ਵੀ ਰਾਜ ਕਰਨਾ ਦੁਨੀਆ ਤੇ, ਜਿਹੜਾ ਕਹਿੰਦਾ ਲਹਿੰਦੇ ਤੋਂ ਲੈ ਕੇ ਚੜ੍ਹਦੇ ਤੱਕ, ਚੜ੍ਹਦੇ ਤੋਂ ਲੈ ਕੇ ਲਹਿੰਦੇ ਤੱਕ ਰਾਜ ਕਰਨਾ, ਉਹ ਹੁਣ ਬੋਟੀਆਂ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਨਗੇ? ਜਥੇਬੰਦੀਆਂ ਦੇ ਕੋਲ ਹਜ਼ਾਰਾਂ ਏਕੜ ਜ਼ਮੀਨ ਆ, ਕੀ ਗੱਲ ਉੱਥੋਂ ਉਹਨਾਂ ਦਾ ਗੁਜ਼ਾਰਾ ਨਹੀਂ ਹੋਇਆ? ਮੈਂ ਉਦਣ ਵੀ ਕਿਹਾ ਸੀ, ਅੱਜ ਵੀ ਕਹਿਣਾ, ਪੰਜਾਬ ਏਡਾ ਵੱਡਾ ਵਿਸ਼ਾਲ ਇਹ ਰਾਜ ਆ ਨਾ, ਇੱਥੇ ਬੰਦਾ ਕਮਾਈ ਕਰਨ ਵਾਲਾ ਚਾਹੀਦਾ, ਮਿਹਨਤ ਕਰਨ ਵਾਲਾ ਚਾਹੀਦਾ। ਆਂਡੇ ਮੀਟ ਵੇਚ ਕੇ ਗੁਜ਼ਾਰਾ ਨਹੀਂ ਹੋਣਾ। ਇੱਥੇ ਬਾਹਰੋਂ ਆ ਕੇ ਬਿਹਾਰੀ ਮੂੰਗਫਲੀਆਂ ਵੇਚ ਵੇਚ ਕੇ ਫੋਰਚੂਨਰ ਗੱਡੀਆਂ ਲਈ ਫਿਰਨ ਡਏ ਆ, ਸਬਜ਼ੀਆਂ ਵੇਚ ਵੇਚ ਕੇ ਉਹ ਭੈਣ ਪਿੱਕੇ ਲਈ ਫਿਰਨ ਡਏ। ਸ਼ਰਮ ਦੀ ਗੱਲ ਨਹੀਂ ਆ, ਸਾਡੇ ਵਾਲੇ ਆਂਡੇ ਵੇਚਦੇ ਫਿਰਨ ਡਏ ਆ। ਦੁਰ ਲਾਹਨਤ ਆ ਇਹਨਾਂ ਦੇ। ਫਿਰ ਇਹਨਾਂ ਕੋਲ ਇੱਕੋ ਗੱਲ ਰਹਿ ਗਈ ਜੀ, ਅਸੀਂ ਤੇ ਮੀਟ ਖਾਵਾਂਗੇ, ਸਾਨੂੰ ਡੱਕ ਕੇ ਵਿਖਾਓ। ਉਹ ਕੁੜੀ ਆਵੇ, ਗੂੰ ਖਾ ਲਓ ਤੁਸੀਂ, ਅਸੀਂ ਤੁਹਾਨੂੰ ਡੱਕਣ ਡਏ, ਜਿਹਨੇ ਖਾਣਾ ਉਹ ਖਾਈ ਜਾਵੇ। ਲੇਕਿਨ ਮੇਨ ਗੱਲ ਇਹ ਆ ਵੀ ਪੰਜਾਬ ਦਾ ਵਿਕਾਸ ਵੀ ਕਰੀਏ। ਜਦੋਂ ਅੱਜ ਪੰਥ ਤੇ ਭੀੜ ਬਣੀ ਆ, ਹਰਿਮੰਦਰ ਸਾਹਿਬ ਸਾਡਾ ਸੁਰੱਖਿਅਤ ਨਹੀਂ ਹੈਗਾ, ਕਿਸੇ ਦੇ ਨਿਸ਼ਾਨ ਦੇ ਥੱਲੇ ਹੀ ਬੈਠੇ ਆ, ਫਿਰ ਅਸੀਂ ਰਾਜ ਦੀਆਂ ਕਿਹੜੀਆਂ ਦੀਆਂ ਗੱਲਾਂ ਕਰਨ ਡਏ ਆ? ਸਾਨੂੰ ਰਾਜ ਤਾਂ ਹੀ ਅਸੀਂ ਕਵਾਂਗੇ ਨਾ, ਆਉਣ ਵਾਲੀ ਆਪਣੀ ਨਸਲ ਨੂੰ ਜਾਣ ਲੱਗਾ ਆਖਰੀ ਸਾਹ ਤੇ ਪਏ ਹੋਵਾਂਗੇ, ਆਪਣੇ ਪੁੱਤ ਨੂੰ ਆਖਾਂਗੇ ਵੀ ਆਹ ਪੁੱਤ ਤੁਹਾਡਾ ਰਾਜ ਸੀ, ਇਹਨੂੰ ਸਾਂਭ ਕੇ ਰੱਖਿਓ। ਕੀ ਉਹਨਾਂ ਨੂੰ ਦੱਸਾਂਗੇ ਵੀ ਨਹੀਂ ਅਸੀਂ ਬੱਕਰਾ ਖਾ ਲਿਆ ਪੁੱਤ, ਉਹ ਪੰਜ ਸੱਤ ਮੁਰਗੇ ਤੁਰੇ ਫਿਰਦੇ ਆ, ਉਹ ਪੰਜ ਸੱਤ ਮੁਰਗੀਆਂ ਤੁਰੀਆਂ ਫਿਰਦੀਆਂ, ਉਹਨਾਂ ਦੇ ਆਂਡੇ ਤੁਸੀਂ ਨਾ ਜਦੋਂ ਬਸ ਆਂਡੇ ਤੇ ਚੁੱਕ ਲਿਓ, ਉਹ ਮੁਰਗੇ ਜਿਹੜੇ ਆ ਇਹ ਜਦੋਂ ਮੇਰਾ ਭੋਗ ਹੋਇਆ ਝਟਕ ਦਿਓ, ਇਹ ਕਵਾਂਗੇ ਉਹਨਾਂ ਨੂੰ? ਬਾਈ, ਜਿਨ੍ਹਾਂ ਨੇ ਜੰਗ ਲੜਦੇ ਆ ਨਾ, ਉਹ ਸੁੱਕੇ ਪੱਤੇ ਖਾ ਕੇ ਵੀ ਜੰਗ ਲੜਦੇ ਰਹੇ ਆ, ਠੀਕ ਆ। ਜਿਨ੍ਹਾਂ ਨੇ ਜੰਗ ਲੜੇ ਆ, ਉਹਨਾਂ ਕਈ ਕਈ ਦਿਨ ਫਾਕੇ ਕੱਟ ਕੇ ਵੀ ਲੜੇ ਆ, ਠੀਕ ਆ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚਾਰੇ ਪਾਸੇ ਘੇਰਾ ਪੈ ਗਿਆ ਸੀ, ਦਸਵੇਂ ਪਾਤਸ਼ਾਹ ਮਹਾਰਾਜ ਨੇ ਕਦੇ ਰੋਜ਼ ਬੱਕਰਾ ਖਾ ਕੇ ਫਿਰ ਲਲਕਾਰੇ ਮਾਰੇ? ਚਮਕੌਰ ਦੀ ਧਰਤੀ ਤੇ ਮਹਾਰਾਜ ਨੇ ਜੰਗ ਲੜੀ 43 ਨੂੰ ਲੈ ਕੇ, ਉੱਥੇ ਕਿਹੜੇ ਬੱਕਰੇ ਝਟਕੇ ਦੱਸੋ ਮੈਨੂੰ? ਕਿਹੜਾ ਰਾਸ਼ਨ ਦੇ ਕੇ ਆਏ ਸੀ ਉੱਥੇ? ਕਿਹੜੇ ਪੂੜੀਆਂ ਛੋਲੇ ਪਹੁੰਚਾਏ ਸੀ ਮਹਾਰਾਜ ਵਾਸਤੇ? ਇੱਕ ਪਾਸੇ 43, ਇੱਕ ਪਾਸੇ 10 ਲੱਖ ਬੰਦਾ ਖੜਾ, ਮਹਾਰਾਜ ਫਿਰ ਵੀ ਕਹਿੰਦੇ ਵੀ ਕੋਈ ਗੱਲ ਨਹੀਂ, ਆ ਗਿਆ ਤੇ ਕੋਈ ਗੱਲ ਨਹੀਂ, ਤੇਰਾ ਸਵਾਗਤ ਕਰਾਂਗੇ। ਜਿਨ੍ਹਾਂ ਨੇ ਪੰਥ ਵਾਸਤੇ ਕੁਝ ਕਰਨਾ ਨਾ, ਉਹ ਦਾਲ ਚੌਲ ਖਾ ਕੇ ਵੀ ਨਾ ਵੱਡੀ ਤੋਂ ਵੱਡੀ ਮੁਸ਼ਕਲ ਦਾ ਸਾਹਮਣਾ ਕਰ ਸਕਦੇ ਆ। ਜਿਨ੍ਹਾਂ ਨਹੀਂ ਕੁਝ ਕਰਨਾ, ਜਿਨ੍ਹਾਂ ਖਾਣ ਦਾ ਸਵਾਦ ਹੀ ਰੱਖਣਾ ਨਾ, ਉਹਨਾਂ ਕਹਿਣਾ ਰੋਜ਼ ਬੱਕਰਾ ਚਾਹੀਦਾ ਤੇ ਬਸ ਰਗੜਾ ਲੱਗਣਾ ਚਾਹੀਦਾ। ਵੇਖੋ, ਮੈਂ ਵਿਰੋਧੀ ਨਹੀਂ ਵੀ ਰਗੜਾ ਨਾ ਲਾਓ, ਜਿੱਥੇ ਲੱਗਦੇ ਰਗੜੇ ਉੱਥੋਂ ਮੁੱਕਦੇ ਝਗੜੇ, ਇਹ ਵੱਡਿਆਂ ਤੋਂ ਸੁਣਦੇ ਆਏ ਆ। ਲੇਕਿਨ ਜਿਹੜੀ ਪੰਥ ਦੇ ਵਿੱਚ ਚੀਜ਼ ਤਿਆਰ ਹੋਊਗੀ, ਉਹ ਤੇ ਪੂਰਨ ਤੌਰ ਤੇ ਮਰਿਆਦਾ ਅਨੁਸਾਰ ਪ੍ਰਸਾਦ ਹੋਊਗਾ। ਜਿਹੜਾ ਦੁਕਾਨਾਂ ਤੇ ਵੇਚਣਗੇ, ਉਹਨਾਂ ਦਾ ਮੇਰੇ ਵੱਲੋਂ ਵਿਰੋਧ ਹੀ ਆ ਬਾਈ। ਬਾਕੀ ਕੱਲਾ ਮੈਂ ਵਿਰੋਧ ਨਹੀਂ ਕਰਦਾ, ਦੁਨੀਆ ਵਿਰੋਧ ਕਰਦੀ ਆ। ਆਪਣੇ ਬੱਚਿਆਂ ਵਾਸਤੇ ਕੰਡੇ ਨਾ ਬੀਜੋ। ਅਸੀਂ ਆਪਣੇ ਬੱਚਿਆਂ ਨੂੰ ਕਹਿੰਦੇ ਦੁਨੀਆ ਤੇ ਰਾਜ ਕਰਨਾ, ਅਸੀਂ ਆਪਣੇ ਬੱਚਿਆਂ ਨੂੰ ਇਹ ਥੋੜ੍ਹਾ ਕਵਾਂਗੇ, "ਪੁੱਤ, ਉਹ ਰਈਏ ਦੇ ਲਾਗੇ ਇੱਕ ਦੁਕਾਨ ਖਾਲੀ, ਪਤਾ ਕਰਕੇ ਆਈਂ, ਉੱਥੇ ਮੀਟ ਦੀ ਦੁਕਾਨ ਖੋਲ੍ਹੀਏ।" ਇਹ ਆਖਾਂਗੇ?
ਜਿੰਨਾ ਚਿਰ ਅਸੀਂ ਜੀਂਦੇ ਆਂ, ਅਸੀਂ ਤੇ ਇਹ ਗੱਲ ਨਹੀਂ ਕਹਿੰਦੇ, ਭਾਵੇਂ ਸਾਡੀ ਕੁੱਲੀ 'ਚ ਦਾਣੇ ਰਹਿਣ ਤੇ ਭਾਵੇਂ ਨਾ ਰਹਿਣ। ਅਸੀਂ ਤੇ ਵੇਖੋ, ਜੇ ਆਪਾਂ ਕਹਿੰਦੇ ਆ ਵੀ ਸੰਸਾਰ ਦਾ ਭਲਾ ਹੋਣਾ ਚਾਹੀਦਾ, ਸੰਸਾਰ ਦੇ ਵਿੱਚ ਜੀਵ ਜੰਤ ਵੀ ਆਉਂਦੇ ਆ, ਉਦੋਂ ਇੱਕ ਮਜਬੂਰੀ ਕਾਰਨ ਜੇ ਆਪਾਂ ਖਾ ਲਏ। ਅੱਜ ਕਿਹੜੀ ਮਜਬੂਰੀ ਆ? ਅੱਜ ਕੋਈ ਮਜਬੂਰੀ ਹੈਗੀ ਆ? ਅੱਜ 36 ਪਦਾਰਥ ਖਾਈ ਜਾਂਦੇ, ਫਿਰ ਮੇਰੇ ਸਾਲੇ ਪੀਜ਼ਿਆਂ ਤੇ ਆ ਜਾਂਦੇ ਆ ਵੀ ਇਹ ਤੁਸੀਂ ਪੀਜ਼ੇ ਨਹੀਂ ਖਾਣੇ, ਤੁਸੀਂ ਮੋਮਸ ਨਹੀਂ ਖਾਣੇ, ਤੁਸੀਂ ਫਲਾਨਾ ਨਹੀਂ ਖਾਂਦੇ। ਉਹ ਸਾਲਿਓ ਖਾਂਦੇ ਆ, ਪਰ ਕਿਸੇ ਦੇ ਹੱਤਿਆ ਤਾਂ ਨਹੀਂ ਕਰਨ ਡਏ। ਇੱਕ ਪਾਸੇ ਇੱਕ ਜੀਵ, ਉਹਨੂੰ ਹੱਥੀਂ ਪਾਲਦੇ ਆ, ਹੱਥੀਂ ਉਹਨੂੰ ਖੁਰਾਕਾਂ ਦੇਈ ਜਾਂਦੇ ਆ, ਤੇ ਮੁੜ ਕੇ ਜਦੋਂ ਆਪਣੇ ਖਾਣ ਦਾ ਟਾਈਮ ਆਉਂਦਾ, ਵੱਢ ਕੇ 2 ਮਿੰਟਾਂ 'ਚ ਉਹਨੂੰ ਪਤੀਲੇ ਸੁੱਟ ਦਿੰਦੇ ਆ। ਇੱਕ ਪਾਸੇ ਕਹੀਏ ਨਾ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕੇ ਉਪਕਾਰ, ਫਿਰ ਰੱਬ ਜੇ ਕਣ ਕਣ 'ਚ ਵਸਿਆ ਤੇ ਫਿਰ ਇਹਨਾਂ ਜੀਵਾਂ ਦੇ ਵਿੱਚ ਵੀ ਤੇ ਵਸਿਆ ਹੀ ਹੈ ਨਾ।
ਉਹ ਤਾਂ ਸਿੱਧਾ ਕਹਿ ਦਿੰਦੇ ਆ, ਫਿਰ ਕਣਕ 'ਚ ਤਾਂ ਵਸਿਆ ਹੀ ਆ ਰੱਬ।
ਬਾਈ, ਕਣਕ 'ਚ ਵਸਿਆ ਵੇ, ਉਹ ਬੀਜ ਦੇ ਵਿੱਚੋਂ ਕਈ ਬੀਜ ਪੈਦਾ ਹੋਏ। ਜਿਹੜੀ ਜਿਹੜੀ ਚੀਜ਼ ਮਹਾਰਾਜ ਨੇ ਰਿਜ਼ਕ ਦਿੱਤਾ ਸਾਨੂੰ, ਉਹ ਤੇ ਖਾਣਾ ਖਾਣਾ। ਪਰ ਜਿਹੜੇ ਹੁਣ ਬਾਬਾ ਜੀਵ ਤੁਰੇ ਫਿਰਦੇ ਆ, ਉਹਨਾਂ ਦਾ ਪਰਿਵਾਰ ਆ, ਹੁਣ ਆਪਣਾ ਇੱਕ ਪਰਿਵਾਰ ਆ, ਤੇ ਮੈਂ ਤੁਹਾਡੇ ਆਪਣੇ ਆਪ ਤੇ ਲਿਆਉਣਾ। ਮੰਨ ਲਓ ਆਪਾਂ ਨੂੰ ਮਹਾਰਾਜ ਨੇ ਇੱਕ ਬੱਚਾ ਦਿੱਤਾ, ਉਹ ਆਪਣੀਆਂ ਅੱਖਾਂ ਦੇ ਸਾਹਮਣੇ ਆ, ਆਪਾਂ ਉਹਨੂੰ ਖੇਡਦੇ ਆ, ਕੁੱਦਦੇ ਆ, ਵੇਖਦੇ ਆ, ਤੇ ਜਦੋਂ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਵੱਸ ਨਹੀਂ ਚੱਲਦੇ, ਸਾਡੀਆਂ ਬਾਹਾਂ ਬੱਧੀਆਂ ਹੁੰਦੀਆਂ, ਸਾਡੀਆਂ ਸਾਹਮਣੇ ਅੱਖਾਂ ਦੇ ਸਾਡੇ ਬੱਚੇ ਨੂੰ ਕੋਈ ਕਤਲ ਕਰਦਾ, ਸਾਡੇ ਦਿਲ ਤੇ ਕੀ ਬੀਤਦੀ ਹੋਊਗੀ? ਕੀ ਉਹ ਭਲਾ ਸੋਚਦੇ ਹੋਊਗੇ? ਸਾਡੇ ਵਾਸਤੇ ਭਲਾ ਕਹਿੰਦੇ ਹੋਣਗੇ? ਭਾਵੇਂ ਕਿ ਉਹ ਆਪਣੀ ਜੂਨ ਭੁਗਤਦੇ ਪਏ ਆ, ਪਰ ਸਾਡੇ ਵਾਸਤੇ ਕਦੀ ਭਲਾ ਸੋਚਣਗੇ ਉਹ? ਅਸੀਂ ਕਿਸੇ ਦਾ ਬੁਰਾ ਸੋਚ ਕੇ ਰਾਤ ਸੁੱਖ ਦੀ ਨੀਂਦ ਸੌਂ ਲਾਂਗੇ? ਕਿਸੇ ਦੇ ਪੁੱਤ ਨੂੰ ਮਾਰ ਕੇ, ਕਿਸੇ ਦੇ ਘਰ ਨੂੰ ਉਜਾੜ ਕੇ ਅਸੀਂ ਸੁੱਖ ਦੀ ਨੀਂਦ ਲੈ ਲਵਾਂਗੇ? ਕਦੇ ਨਹੀਂ ਲੈ ਸਕਦੇ। ਮੇਰੇ ਹਿਸਾਬ ਦੇ ਨਾਲ ਤੇ ਇਹ ਆ ਵੀ ਜੇ ਘਟ ਘਟ ਦੇ ਵਿੱਚ ਵਸਿਆ ਵਾ, ਤੇ ਫਿਰ ਹਰ ਇੱਕ ਜੀਵ ਜੰਤ ਜਿਹੜਾ ਉਹਨੂੰ ਜੀਣ ਦਾ ਅਧਿਕਾਰ ਆ।
ਤੁਸੀਂ ਕਹਿੰਦੇ ਹੋ ਵੀ ਸ਼ਰਾਬ ਵੀ ਹੈ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਨਹੀਂ ਵਿਕਣੀ ਚਾਹੀਦੀ?
ਨਹੀਂ ਵਿਕਣੀ ਚਾਹੀਦੀ ਜੀ। ਵੇਖੋ ਜੇ ਤੇ
ਮੈਂ ਨਾ ਪਿੱਛੇ ਇੱਕ ਖਬਰ ਕੀਤੀ ਸੀਗੀ, ਜਿਹੜਾ ਅੰਮ੍ਰਿਤਸਰ ਏਅਰਪੋਰਟ ਹੈ ਨਾ, ਉਹ ਗੁਰੂ ਰਾਮਦਾਸ ਜੀ ਦੇ ਨਾਂ ਤੇ ਹੈ, ਗੁਰੂ ਰਾਮਦਾਸ ਏਅਰਪੋਰਟ ਕਿਹਾ ਜਾਂਦਾ। ਉੱਥੇ ਸ਼ਰਾਬ ਮਿਲਦੀ ਪਈ ਹੈ, ਉੱਥੇ ਸ਼ਰਾਬ ਮਿਲਦੀ ਪਈ ਹੈ। ਖਬਰ ਕੀਤੀ ਹੈ ਤਾਂ ਲੋਕੀ ਥੱਲੇ ਕਹਿੰਦੇ ਆ ਵੀ ਇਹ ਕੀ ਗੱਲ ਹੋ ਗਈ ਹੁਣ, ਸ਼ਰਾਬ ਫਿਰ ਹਰ ਪਾਸੇ ਹੀ ਬੰਦ ਕਰ ਦੂ।
ਬਾਈ ਵੇਖੋ, ਗੱਲ ਇਹ ਆ ਵੀ ਜਿੰਨਾ ਚਿਰ ਪੰਥ ਦੀਆਂ ਜਥੇਬੰਦੀਆਂ ਇਕੱਤਰ ਨਹੀਂ ਹੁੰਦੀਆਂ, ਓਨਾ ਚਿਰ ਜਿਹੜਾ ਇਹ ਗੰਦ ਨਹੀਂ ਮੁੱਕਣਾ। ਮੈਂ 2 ਘੰਟੇ ਮੰਗੇ ਤੁਹਾਡੇ ਤੋਂ। ਜੇ ਜਥੇਬੰਦੀਆਂ ਸਾਰੀਆਂ ਇੱਕ ਵਾਰੀ ਇਕੱਤਰ ਹੋ ਜਾਣ, ਅਕਾਲ ਤਖਤ ਜਥੇਦਾਰ ਹੁਕਮ ਕਰ ਦੇਣਾ ਵੀ ਇੱਥੋਂ ਸ਼ਹਿਰ ਚੋਂ ਖਾਲੀ ਕਰਨਾ ਗੰਦ। ਮੈਂ ਕਹਿੰਦਾ 2 ਘੰਟੇ ਦੇ ਦਿਓ ਮੈਨੂੰ, 2 ਘੰਟੇ 'ਚ ਨਾ ਸਾਫ਼ ਹੋਇਆ, ਜੋ ਸਜ਼ਾ ਦੇਣੀ ਦੇ ਦਿਓ। ਬਾਬਾ ਜੀ, ਡੀਸੀ ਆਪ ਕਹੂਗਾ ਆਣ ਕੇ ਵੀ ਆਹ ਦੁਕਾਨ ਚੁੱਕੋ ਇੱਥੋਂ।